ਜਿੰਨੀ ਅੱਗ ਨਾਲ ਅਸੀਂ ਪੰਜਾਬ 'ਚ ਰਹਿ ਕੇ ਕੰਮ ਕਰਦੇ ਆ ਜਾਂ ਬਾਲੀਵੁੱਡ ਵਾਲੇ ਕੰਮ ਕਰਦੇ ਨੇ। ਘਰੋਂ ਗਾਲਾਂ ਨਹੀਂ ਪਈਆਂ? ਜਿਤਨੀ ਕੁਵਾਰੀ ਹੈਂ ਸਭ ਹਮ।
ਪੰਜਾਬ ਕਰਦਾ ਹੈ ਇੰਟਰਨੈਸ਼ਨਲ ਲੈਵਲ ਤੇ ਕੰਮ।
ਸੁਣ ਲਓ, ਕਹਿੰਦੇ ਭਾਈ ਮੈਨੂੰ ਤਾਂ ਹੁਣ ਵਿਸ਼ਵਾਸ ਨਹੀਂ ਹੈ, ਮਾਡਲਾਂ ਦੋ ਹੀ ਕਰ ਲਈਏ, ਹੋ ਸਕਦਾ ਇੱਕ ਡੇਚੀ ਕਰ ਜੇ।
ਤੇ ਇਹਦੇ ਕੀ ਹਾਂਜੀ,
ਨਾ ਨਾ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੈਨੂੰ ਥੋੜਾ ਜਿਹਾ ਸੰਬੋਧਨ ਤੇ ਕਰਨ ਦਿਓ।
ਅੱਛਾ,
हाँ, ये कर लो पहले।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ jatinder singh jeetu film maker. ਇਹ ਨੇ ਜਸਟ rekhi ਤੇ ਇਹ ਨੇ ਸਾਡੇ viber ਭਾਜੀ, ਜਿਨ੍ਹਾਂ ਨੇ ਇਸ ਗਾਣੇ ਨੂੰ ਸੰਗੀਤ ਦੇ ਕੇ ਸ਼ਿੰਗਾਰ ਦਿੱਤਾ। ਅੱਜ ਇਸ ਦੇ 1 lakh views ਪੂਰੇ ਹੋ ਚੁੱਕੇ ਨੇ। ਭਾਜੀ, ਬਹੁਤ ਸਾਰੇ ਮੁਬਾਰਕਾਂ।
chore chichore. Thank you ਜੀ, thank you.
ਅੱਛਾ ਰਿਸਪੌਂਸ ਆ ਰਿਹਾ। ਉਸ ਤੋਂ ਵੀ ਪਹਿਲਾਂ ਹੋਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਹੋਲੀ ਅਜੇ ਆਉਣ ਨੂੰ, ਹੋਲੀ ਅਜੇ ਆਣੀ ਹੈ ਤੇ ਸਾਡਾ 1 lakh views ਜਿਹੜਾ ਉਹ ਟੱਪ ਚੁੱਕਿਆ।
ਤੁਹਾਨੂੰ ਵੀ ਸਰ, ਤੁਹਾਨੂੰ ਵੀ।
ਸੋ ਅੱਜ 1 lakh views ਹੋ ਗਿਆ। ਭਾਜੀ ਕੁਦਰਤੀ ਅੰਮ੍ਰਿਤਸਰ ਆਏ ਆਪਣੇ ਅਗਲੇ ਗਾਣਿਆਂ ਵਾਸਤੇ, viber ਭਾਜੀ ਨਾਲ ਕਰ ਰਹੇ ਨੇ ਅਗਲੇ ਗਾਣੇ। ਤੇ ਕੇਕ ਕੱਟਣ ਤੋਂ ਪਹਿਲਾਂ ਭਾਜੀ ਨੂੰ ਪੁੱਛਦੇ ਆ, ਭਾਜੀ ਐਕਸਪੀਰੀਅੰਸ ਕਿਦਾਂ ਦਾ ਰਿਹਾ? ਸਭ ਤੋਂ ਪਹਿਲਾਂ ਗਾਣਾ ਸੀ ਕੀਤਾ ਲਖਨਊ 'ਚ ਸ਼ੂਟ,
ਹਾਂ, ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਥੋੜਾ ਜਿਹਾ ਬਿਮਾਰੀ ਰਹੀ, ਥੋੜਾ ਜਿਹਾ ਕੰਮ ਦੀ ਮਤਲਬ ਥਕਾਨ ਰਹੀ, ਲੇਕਿਨ ਜਿੰਨੀ ਐਨਰਜੀ ਜੀਤੂ ਸਰ ਦੇ ਨਾਲ ਹੁੰਦੀ ਹੈ, ਉਹ ਮਤਲਬ ਸਾਰਾ ਕੁਝ ਜੋ ਵੀ ਮਿਸਮੈਚ ਹੁੰਦਾ ਉਹਨੂੰ ਕਵਰ ਕਰ ਦਿੰਦੀ ਹੈ। ਤੇ ਥੋੜੀ ਜਿਹੀ ਮੈਨੂੰ ਪਰੇਸ਼ਾਨੀ ਹੁੰਦੀ ਹੈ ਕਿ ਮੈਂ ਗਾਣਾ ਲਿਖਦਾ ਕੁਛ ਹਾਂ ਤੇ viber ਦੇ ਕੋਲ ਆਉਂਦਾ ਤੇ ਉਹ ਬਣਾਉਂਦਾ ਕੁਛ ਹੋਰ ਹੈ, ਇਹਨਾਂ ਨੂੰ ਦੱਸਦਾ ਕੁਛ ਹੋਰ ਆ ਤੇ ਕਰਦੇ ਕੁਛ ਹੋਰ ਨੇ, ਲੇਕਿਨ ਆਊਟਪੁੱਟ ਜਿਹੜਾ ਹੈ ਨਾ ਉਹ ਬਿਲਕੁਲ ਘੈਂਟ ਆਉਂਦਾ ਹੈ।
ਤੇ ਜਦੋਂ
ਜਿਤਨੀ ਕੁਵਾਰੀ ਹੈਂ ਸਭ ਹਮਕੋ ਪਿਆਰੀ।
ਅਲਟੀਮੇਟਲੀ ਜਿਹੜਾ ਰਿਜ਼ਲਟ ਆ, ਬੰਦਾ ਉਸ ਤੋਂ ਸੈਟੀਸਫਾਈਡ ਆ ਨਾ, ਤੇ ਫਿਰ ਸਾਡਾ ਮਤਲਬ ਕੰਮ ਕਰਨਾ
ਸਭ ਕੁਝ ਪਰਫੈਕਟ ਹੈ,
ਬਸ
ਸਫਲ ਹੋ ਗਿਆ, ਹਨਾ?
ਸਕਸੈਸਫੁਲ ਹੈ।
ਇਸੇ ਕਰਕੇ ਤੇ ਜੋੜੀ ਬਣੀ ਹੋਈ ਹੈ,
ਹਾਂ,
ਜੋੜੀ ਹੁਣ ਤੇ ਤਿਕੜੀ ਬਣ ਗਈ।
ਤਿਕੜੀ ਬਣ ਗਈ।
ਤੇ ਅਗਲੀਆਂ ਗੱਲਾਂ ਹੋਰ ਕਰਾਂਗੇ, ਨਾਲ ਨਾਲ ਲਵਾਂਗੇ ਕੇਕ ਦਾ ਸਵਾਦ। ਹੈਪੀ ਹੋਲੀ 2024 ਤੇ chore chichore।
ਹਾਂਜੀ,
ਹੁਣ ਭਾਜੀ ਕੱਟਣਗੇ ਕੇਕ, ਸਾਡੇ ਪ੍ਰੋਡਿਊਸਰ ਕਮ Singer ਕਮ lyrics.
ਹਾਂ, ਤੇ ਮੈਂ ਕੀ ਕਰਦਾ ਕਿ PHNOOO। ਹਾਂਜੀ, ਇਹ ਹੋ ਗਿਆ। ਤੇ ਹੁਣ ਇਹ ਕੱਟ ਕੇ ਇੱਕ ਪੀਸ ਜਾਏਗਾ viber ਦੇ ਮੂੰਹ ਦੇ ਅੰਦਰ, ਟੇਸਟੀ ਜਿਹਾ ਵੀ ਸ਼ੇਪ
ਉਹ ਵੀ ਵੀ ਸ਼ੇਪ ਦਾ।
ਵੀ ਸ਼ੇਪ ਦਾ, ਵੀ ਫॉर viber।
ਦਾ viber, ਤੇ ਇੱਕ ਜਾਏਗਾ ਜੀਤੂ ਸਰ ਦੇ ਕੋਲ। ਤੇ ਲਓ ਜੀ, ਗਾਣੇ ਦੀ ਸੋਲ ਤੁਸੀਂ ਨਾ ਬਣਾਉਂਦੇ ਚੰਗਾ ਤੇ ਬਣਦਾ ਨਹੀਂ ਜੀ।
ਕੀ ਬਾਤ ਆ ਜੀ, ਇਹ ਭਾਜੀ ਦੀ ਤਾਰੀਫ ਹੋ ਗਈ।
ਲੇਕਿਨ ਜੇ ਭਾਜੀ ਗਾਉਂਦੇ ਹੀ ਨਾ ਤੇ ਬਣਨਾ ਕਿੱਦਾਂ ਸੀ?
ਹਾਂ, ਇਹ ਵੀ ਗੱਲ ਠੀਕ ਆ।
ਸਰ ਹੈਲੋ,
ਤੇ ਭਾਜੀ ਜੇ ਫਿਲਮਾਂਦੇ ਹੀ ਨਾ ਤੇ ਤੁਸੀਂ ਦੇਖਣਾ ਕਿੱਦਾਂ ਸੀ?
ਸਾਡੀ ਟੀਮ ਹੈ।
ਹਾਂ,
ਸਵਾਦ ਕਿਦਾ?
ਇੱਕ ਨੰਬਰ
ਘੈਂਟ ਘੈਂਟ।
ਇੱਕ ਨੰਬਰ। ਚਲੋ, ਜਿਸ ਤਰ੍ਹਾਂ ਦਾ ਗਾਣਾ ਬਣਿਆ ਉਸੇ ਤਰ੍ਹਾਂ ਕੇਕ ਹੈ।
ਹੁਣ ਆਪਾਂ ਨਾਲ ਨਾਲ ਪਾਵਾਂਗੇ ਕੇਕ ਨੂੰ ਪਲੇਟਾਂ 'ਚ।
ਹੂੰ
ਕੇਕ ਬਹੁਤ ਸਵਾਦ ਬਣਿਆ।
ਹੂੰ ਹੂੰ
ਸਿਰਾ ਲੱਗਾ ਪਿਆ
chore chichore ਵਾਲੀ ਜਿਹੜੀ ਆ ਉਹ ਚਾਕਲੇਟ ਖਾਣਗੇ ਭਾਜੀ।
ਕੱਲੇ ਮੈਂ ਨਹੀਂ ਖਾਣੀ, ਤੁਸੀਂ ਵੀ ਮੂੰਹ ਲਾਣੇ।
ਔਰ 2024 ਨੂੰ ਆਪਾਂ ਰਲ ਮਿਲ ਕੇ ਖਾ ਲੈਣਾ ਭਾਜੀ।
ਇਹ ਸਰ।
ਹਾਂਜੀ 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 ਹਾਂਜੀ,
ਤੇ ਆਪਣੇ ਕੈਮਰਾਮੈਨ ਸਾਹਿਬ ਵੀ ਹੈ, ਤੁਸੀਂ ਉਹਨਾਂ ਲਈ ਵੀ ਰੱਖ ਸਕਦੇ ਹੋ।
ਹਾਂ ਹਾਂ,
ਔਰ ਨਹੀਂ ਨਹੀਂ, ਰੱਖ ਦੋ ਨਾ,
ਨਾਲ ਨਾਲ ਸਾਡੇ ਕੈਮਰਾਮੈਨ ਵਾਸਤੇ ਵੀ ਭਾਜੀ।
ਉਹ ਬਹੁਤ ਜ਼ਰੂਰੀ ਭਾਜੀ, ਦੇਖੋ।
ਉਹ ਕੈਮਰਾਮੈਨ ਕੋਈ ਛੋਟਾ ਮੋਟਾ ਬੰਦਾ ਨਹੀਂ ਹੈ, ਸਾਡਾ ਰੈਪਰ ਹੈ ਹਰਮਨ। ਹਰਮਨ ਵੀਰ ਮੇਰਾ ਨਵੇਂ ਨਵੇਂ ਗਾਣੇ ਦੇ ਅੰਦਰ, ਮੇਰੇ ਗੈਂਗਸਟਰ ਗਾਣੇ ਦੇ ਅੰਦਰ ਇਹਨੂੰ ਤੁਸੀਂ ਦੇਖੋਗੇ, ਇਹਦਾ ਰੈਪ ਸੁਣੋਗੇ, ਇਹਦਾ ਐਕਟ ਦੇਖੋਗੇ।
ਗੱਭਰੂ ਵਿਦ ਡਬਲਯੂ। ਨਾਲ ਨਾਲ ਉਹ ਹੁਣ ਕੇਕ ਵੀ ਖਾਣਗੇ।
ਹੈਂ
ਆ ਜਾਓ ਜੀ, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ।
ਚਲ
viber ਸਾਹਿਬ ਆਪ ਕੈਮਰਾ ਸਾਂਭ ਰਹੇ ਨੇ, viber ਸਾਹਿਬ ਨੇ ਆਪ ਕਮਾਂਡ ਫੜ ਲਈ ਹੈ।
ਤੇ ਮੇਰਾ ਛੋਟਾ ਵੀਰ ਹੈਗਾ
ਕੋਚ ਸਾਹਿਬ ਆਪ ਅੱਗੇ ਹੋਣਗੇ ਹੁਣ।
ਹਾਂ,
ਗੱਭਰੂ, ਇਹ chore chichore ਦਾ ਕੇਕ ਵੀਰੇ।
ਗੱਭਰੂ ਗੈਂਗ। ਉਹ ਭਾਜੀ ਮੱਲਣ ਵਾਲਾ ਹਿਸਾਬ ਕਿਤਾਬ ਕੋਈ ਨਹੀਂ ਗਾ।
Thank you so much ਭਾਜੀ, thank you so much ਭਾਜੀ
ਨਹੀਂ ਨਹੀਂ, ਮੱਲਣ ਵਾਲਾ ਕੋਈ ਹਿਸਾਬ ਕਿਤਾਬ ਨਹੀਂ ਗਾ।
ਉਹ ਰਹਿਣ ਦੋ ਸਾਰੇ, ਕੁੜੀਆਂ ਵਾਲੇ ਕੰਮ ਨਾ ਕਰਾਓ।
ਐਂਡ ਕੰਗ੍ਰੈਚੁਲੇਸ਼ਨਸ ਭਾਜੀ,
ਚੱਲ ਰਹਿਣ ਦਿੰਦੇ।
Thank you ਜੀ।
ਗਾਣਾ ਬਹੁਤ ਸੋਹਣਾ ਹੈ, ਬਹੁਤ ਸੋਹਣਾ ਬਣ ਗਿਆ ਗਾਣਾ ਭਾਜੀ, ਐਂਡ ਕੰਗ੍ਰੈਚੁਲੇਸ਼ਨਸ ਭਾਜੀ।
ਤੇ Thank you ਜੀ।
ਹਲੋ ਜੀ।
ਨਹੀਂ ਨਹੀਂ, ਬਹੁਤ ਵਧੀਆ ਸ਼ੂਟ ਹੋਇਆ, ਚੱਕ
ਬਿਲਕੁਲ।
ਮੈਂ ਭਾਜੀ ਨੂੰ ਖਵਾਇਆ ਨਹੀਂ ਯਾਰ ਕੇਕ। ਆਪਾਂ ਅੱਛਾ, ਕੇਕ ਲੱਭਣ ਵਾਸਤੇ ਨਾ ਸਾਨੂੰ ਅੱਜ ਪੂਰਾ ਅੰਮ੍ਰਿਤਸਰ ਫੋਲਣਾ ਪਿਆ, ਕਿਉਂਕਿ ਸਾਨੂੰ ਕੇਕ ਚਾਹੀਦਾ ਸੀ ਐਗਲੈਸ।
ਐਗਲੈਸ
ਐਗਲੈਸ
ਤੇ ਪਰ ਕੇਕ ਸਵਾਦ ਆ। ਅਸੀਂ ਇਹ ਪਬਲਿਸਿਟੀ ਨਹੀਂ ਕਰਨੀ ਕਿਉਂਕਿ ਵਿਦਆਊਟ ਪੈਸੇ ਅਸੀਂ ਪਬਲਿਸਿਟੀ ਨਹੀਂ ਕਰਦੇ।
ਕੇਕ ਤੇ।
ਹਾਂ, ਕਿਸੇ ਦੇ ਨਹੀਂ ਕਰਦੇ।
ਹਾਂ ਬਿਲਕੁਲ, ਪਰ ਕੇਕ ਸਵਾਦ ਆ, ਕੇਕ ਬਹੁਤ ਸਵਾਦ ਆ
ਕੇਕ ਬਹੁਤ ਸਵਾਦ ਆ।
ਪਰਮਾਤਮਾ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ, ਨਵੇਂ ਨਵੇਂ ਕੰਮ ਤੁਹਾਨੂੰ ਅਸੀਂ ਪਰੋਸ ਕੇ ਲਗਵਾ, ਤੁਹਾਨੂੰ ਪਸੰਦ ਆਉਣ, ਬਸ ਇਹੀ ਸਾਡੀ ਅਰਦਾਸ ਹੈ।
ਭਾਜੀ। ਬਿਲਕੁਲ। ਹੁਣ ਮੈਂ ਗੱਲ ਕਰਾਂਗਾ ਲਖਨਊ ਦੇ ਵਿੱਚ ਜਿਹੜੀ ਥੋੜੀ ਜਿਹੀ ਡਿਸਟਰਬੈਂਸ ਹੋਈ ਸੀ ਸਾਨੂੰ, ਉਹ ਕੀ ਸੀ ਤੇ ਕਿਉਂ ਹੋਈ, ਪਹਿਲਾਂ ਤੁਹਾਡੇ ਮੂੰਹੋਂ ਸੁਣਾਂਗਾ, ਫਿਰ ਮੈਂ ਆਪਣੇ ਮੂੰਹੋਂ ਦੱਸਾਂਗਾ।
ਹਾਂਜੀ, ਓਨਾ ਐਡਵਾਂਸ ਨਹੀਂ ਹੈਗਾ ਲਖਨਊ ਜਿਸ ਤਰ੍ਹਾਂ ਦਾ ਕੰਮ ਪੰਜਾਬ ਕਰਦਾ ਹੈ, ਪੰਜਾਬ ਕਰਦਾ ਹੈ ਇੰਟਰਨੈਸ਼ਨਲ ਲੈਵਲ ਤੇ ਕੰਮ।
ਸੁਣ ਲਓ।
ਉੱਥੇ ਦੇ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਥੋੜੇ ਜਿਹੇ ਮੈਨੂੰ ਲੱਗਦਾ ਹੈ ਕਿ ਹਾਂ ਉਸ ਤਰ੍ਹਾਂ ਦਾ ਆਈਡੀਆ ਨਹੀਂ ਹੈ ਬਸ। ਬਾਕੀ ਇਹ ਨਹੀਂ ਕਿ ਬੰਦੇ ਮਿਹਨਤੀ ਨਹੀਂ ਹੈ, ਲੇਕਿਨ ਸ਼ਾਇਦ ਉਹਨਾਂ ਨੇ ਇੰਨਾ ਕੰਮ ਨਹੀਂ ਕੀਤਾ, ਐਕਸਪੀਰੀਅੰਸ ਨਹੀਂ ਹੈ, ਇਸ ਕਰਕੇ ਬਸ।
ਚਲੋ ਦੇਖੋ, ਉਹ ਲੋਕ, ਮੈਂ ਇਹ ਨਹੀਂ ਕਹਿੰਦਾ ਕਿ ਮਿਹਨਤੀ ਨਹੀਂ ਨੇ, ਮਿਹਨਤੀ ਹੈਗੇ ਨੇ, ਪਰ ਉਹਨਾਂ ਨੂੰ ਕੰਮ ਕਰਨ ਦਾ ਥੋੜਾ ਆਈਡੀਆ ਨਹੀਂ।
ਹਾਂਜੀ,
ਜਾਂ ਅਸੀਂ ਐਂ ਕਹਿ ਲਈਏ ਕਿ ਪੰਜਾਬ ਜਿਸ ਤਰ੍ਹਾਂ ਕੰਮ ਕਰ ਰਿਹਾ, ਪੰਜਾਬ ਦੇ ਵਿੱਚ ਲੋਕ ਜਿਸ ਤਰ੍ਹਾਂ ਕੰਮ ਕਰ ਰਹੇ ਨੇ, ਉਹਨਾਂ ਨੂੰ ਉਸ ਤਰ੍ਹਾਂ ਕੰਮ ਕਰਨ ਦਾ ਮਤਲਬ ਉਹ ਨਹੀਂ ਹੈ, ਐਕਸਪੀਰੀਅੰਸ ਨਹੀਂ ਹੈ, ਤਜਰਬਾ ਨਹੀਂ ਹੈ, ਜਾਂ ਉਨੀ ਅੱਗ ਨਾਲ ਉਹ ਕੰਮ ਨਹੀਂ ਕਰਦੇ ਜਿੰਨੀ ਅੱਗ ਨਾਲ ਅਸੀਂ ਪੰਜਾਬ 'ਚ ਰਹਿ ਕੇ ਕੰਮ ਕਰਦੇ ਹਾਂ ਜਾਂ ਬਾਲੀਵੁੱਡ ਵਾਲੇ ਕੰਮ ਕਰਦੇ ਨੇ, ਬੰਬੇ ਵਾਲੇ ਕੰਮ ਕਰਦੇ ਨੇ
ਪੰਜਾਬ ਬਿਲਕੁਲ। ਇਸੇ ਕਰਕੇ ਤਾਂ ਮੈਂ ਭੱਜ ਕੇ ਇੱਥੇ ਆਂਦਾ ਕੰਮ ਕਰਾਂ, ਮੇਰੀ ਮਜਬੂਰੀ ਹੈ।
ਜੀ। ਭਾਜੀ ਦੀ ਇੱਕ ਹੋਰ ਖਾਸੀਅਤ ਰਹੀ ਕਿ ਉੱਥੇ ਭਾਜੀ ਨੇ ਕਹਿੰਦੇ ਵੀ ਭਾਜੀ ਮੈਨੂੰ ਤਾਂ ਹੁਣ ਵਿਸ਼ਵਾਸ ਨਹੀਂ ਹੈ, ਮਾਡਲਾਂ ਦੋ ਹੀ ਕਰ ਲਈਏ, ਹੋ ਸਕਦਾ ਇੱਕ ਡਿਚ ਹੀ ਕਰ ਜੇ।
ਹੁੰਦਾ ਹੀ ਇਸ ਤਰ੍ਹਾਂ ਹੈ, ਭਰੋਸਾ ਨਹੀਂ ਹੁੰਦਾ ਕਦ ਕੌਣ ਕਿਸ ਤਰ੍ਹਾਂ ਦਾ ਕੰਮ ਕਰ ਜਾਏ। ਤੇ ਸਾਨੂੰ ਕੀ ਹੁੰਦਾ, ਸਾਡੇ ਲੱਖਾਂ ਰੁਪਏ ਲੱਗੇ ਹੁੰਦੇ ਨੇ, ਸਾਡਾ ਬ੍ਰਾਂਡ ਹੁੰਦਾ ਹੈ, ਇੱਕ ਵੈਲਿਊ ਹੁੰਦੀ ਹੈ, ਇੰਨੇ ਸਾਲਾਂ ਦੀ ਮਿਹਨਤ ਹੁੰਦੀ ਹੈ, ਉਹ ਸਾਰੀ ਪਾਣੀ 'ਚ ਪੈ ਜਾਏ ਤੇ ਉਸ ਤੋਂ
ਬਿਲਕੁਲ ਬਿਲਕੁਲ,
ਪੈ ਜਾਏਗਾ।
ਵਧੀਆ
ਹਾਂ
ਬਿਲਕੁਲ ਬਿਲਕੁਲ।
ਕਿ ਹਾਂ
ਬਿਲਕੁਲ ਬਿਲਕੁਲ। ਭਾਜੀ ਹੁਣ ਹਨੀ ਭਾਜੀ ਨੂੰ ਲੈ ਕੇ ਆਵਾਂਗੇ ਦੁਬਾਰਾ, ਕਮਾਂਡ ਸੰਭੋ, ਕਿਉਂਕਿ ਅਸੀਂ ਚਾਰ ਹੀ ਬੰਦੇ ਆ।
ਡਨ।
ਹਾਂ
ਲੋ ਜੀ,
ਗੱਭਰੂ ਭਾਜੀ ਫੇਰ ਆ ਗਏ ਨੇ ਕੈਮਰੇ ਦੇ ਉੱਤੇ।
ਕੈਮਰੇ ਤੋਂ।
ਹੁਣ viber ਜੀ ਦੱਸਣਗੇ ਭਾਜੀ ਕਿਸ ਤਰ੍ਹਾਂ ਆਇਆ ਦਿਮਾਗ 'ਚ ਵੀ ਇਹ chore chichore ਨੂੰ ਇਸ ਤਰ੍ਹਾਂ ਦੀ ਬੀਟ ਦੇਣੀ ਹੈ।
ਭਾਜੀ ਇਦਾਂ ਸੀਗਾ ਕਿ ਅਸੀਂ ਤਕਰੀਬਨ ਪਿਛਲੇ ਸਾਲ ਦੀ ਪਲੈਨਿੰਗ ਕਰ ਰਹੇ ਸੀ, ਇਹ ਗਾਣਾ ਅਸੀਂ ਪਿਛਲੇ ਸਾਲ ਕਰਨਾ ਸੀਗਾ ਬਸ, ਬਟ ਕਿਸੇ ਕਾਰਨ ਵਸ਼ ਉਹ ਨਹੀਂ ਕਰ ਸਕੇ ਅਸੀਂ। ਤੇ ਭਾਜੀ ਕਿਸੇ ਹੋਰ ਡਬਿੰਗ ਲਈ ਆਏ ਸੀਗੇ ਤੇ ਭਾਜੀ ਦੇ ਦਿਮਾਗ 'ਚ ਇੱਕਦਮ ਆਇਆ ਕਿ ਹੋਲੀ ਆਉਣ ਵਾਲੀ ਆ, ਆਪਾਂ ਗਾਣਾ ਖਿੱਚੀਏ। ਤੇ ਗਾਣਾ ਭਾਜੀ ਬਣਿਆ ਮਿੰਟੋ ਮਿੰਟ ਹੀ ਆ, ਮਤਲਬ ਕਿ ਆਪਾਂ ਇਹ ਨਹੀਂ ਕਹਿ ਸਕਦੇ, ਹਾਂ ਬਣਨ ਤੋਂ ਬਾਅਦ ਜ਼ਰੂਰ ਉਹਨੂੰ ਟਾਈਮ ਲੱਗਾ, ਕਿਉਂਕਿ ਭਾਈ ਨੇ ਇੱਕੋ ਦਮ ਹੀ ਉਹਦੀ ਮੈਂ ਕਹਿ ਲਓ ਕਿ ਟਾਈਮਲਾਈਨ ਹੀ ਚੇਂਜ ਕਰਤੀ ਪੂਰੀ ਗਾਣੇ ਦੀ।
ਮਿੰਟੋ ਮਿੰਟ ਉਹ ਪਹਿਲਾਂ ਹੋ ਰਿਹਾ ਸੀ chore chichore, ਉਹਦੇ ਬਾਅਦ ਮੈਂ ਲਾਈਨ ਉਸ ਵੇਲੇ ਰਿਕਾਰਡਿੰਗ ਤੋਂ 1 ਮਿੰਟ ਪਹਿਲਾਂ ਜਦ ਮੈਂ ਮਾਈਕ ਦੇ ਉੱਤੇ ਆਇਆ ਤਾਂ ਮੈਂ ਲਿਖਿਆ ਜਿਤਨੀ ਕੁਵਾਰੀ ਹੈਂ ਸਾਰੀ ਹਮਕੋ ਪਿਆਰੀ ਹੈਂ, ਉਹ ਲਾਈਨ
ਹਾਂ,
ਪਲੱਸ ਫਿਰ
ਐਡ ਕੀਤੀ।
ਘਰੋਂ ਗਾਲਾਂ ਨਹੀਂ ਪਈਆਂ ਲਾਈਨ ਤੇ?
ਭਾਜੀ ਨੇ
ਘਰੋਂ ਗਾਲਾਂ ਨਹੀਂ ਪਈਆਂ, ਜਿਤਨੀ ਕੁਵਾਰੀ ਹੈ ਸਭ ਹਮਕੋ ਪਿਆਰੀ ਹੈ?
ਨਹੀਂ, ਐਕਚੁਅਲੀ ਮੈਂ ਹੋਤਾ ਕਿਆ ਹੈ ਕਿ ਹੋਲੀ ਦਾ ਜਿਹੜਾ ਮਾਹੌਲ ਹੁੰਦਾ, ਉਹਦੇ ਅੰਦਰ ਹਰ ਬੰਦਾ ਹਰ ਕਿਸੇ ਨੂੰ ਰੰਗ ਲਾਣਾ ਚਾਹੁੰਦਾ। ਮੇਰੇ ਗਾਣੇ ਦੇ ਅੰਦਰ ਕਿਸੇ ਤਰ੍ਹਾਂ ਦੀ ਵਲਗੈਰਿਟੀ ਨਹੀਂ ਹੈਗੀ।
ਹੂੰ
ਉਹ ਜਿਹੜੇ ਮਨ ਦੇ ਅੰਦਰ ਵਿਚਾਰ ਹੁੰਦੇ ਨੇ ਬੰਦਿਆਂ ਦੇ, ਉਹ ਬਸ ਕੱਢੇ ਨੇ, ਹੋਰ ਕੁਝ ਵੀ ਨਹੀਂ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੈ, ਸਾਰਾ ਸ਼ੂਟ ਫਾਈਨਲ ਹੋ ਗਿਆ ਸੀਗਾ, ਸਭ ਕੁਝ ਫਾਈਨਲ ਹੋ ਗਿਆ ਸੀਗਾ।
ਤੁਸੀਂ ਪੂਰਾ ਗਾਣਾ ਸੁਣੋ।
ਆਫਟਰ that ਭਾਜੀ ਦੇ ਦਿਮਾਗ 'ਚ ਇੱਕੋ ਦਮ ਆਇਆ ਕਿ ਫੀਮੇਲ ਵੋਕਲ ਵੀ ਚਾਹੀਦੀ ਹੈ ਵਿੱਚ, ਕਿ ਵਿੱਚ ਕੁੜੀ ਦੀ ਆਵਾਜ਼ ਵੀ ਹੋਣੀ ਚਾਹੀਦੀ, ਕਾਊਂਟਰ ਲਾਈਨਸ ਹੋਣੀਆਂ ਚਾਹੀਦੀਆਂ ਜਾਂ ਕਾਊਂਟਰ ਲਾਈਨਸ ਨਹੀਂ ਹੈ। ਤੇ ਫਿਰ ਭਾਜੀ ਨੇ ਮਤਲਬ ਕਿ ਵਿਦਇਨ, ਨਾ ਭਾਜੀ ਨੂੰ ਪਤਾ ਸੀਗਾ, ਨਾ ਸਾਡੇ ਕਿਸੇ ਹੋਰ ਟੀਮ ਮੈਂਬਰ ਨੂੰ ਨਹੀਂ ਪਤਾ ਸੀ।
ਹਾਂ, ਮੈਨੂੰ ਨਹੀਂ ਸੀ ਪਤਾ ਐਕਚੁਅਲੀ। ਸ਼ੂਟ ਅਸੀਂ ਮਾਰਨਿੰਗ ਦਾ ਕਰ ਚੁੱਕੇ ਸੀ, ਰਾਤ ਵਾਲਾ ਰਹਿੰਦਾ ਸੀ। ਫਿਰ ਰਾਤ ਵਾਲੇ ਵਿੱਚ ਤੁਸੀਂ ਮੈਨੂੰ ਬਾਅਦ ਚ ਭੇਜਿਆ ਜਿਹੜਾ ਚੰਕ, ਉਹਦੇ ਚ ਉਹ ਵਾਲੀਆਂ ਲਾਈਨਾਂ ਫਿਰ ਕੁੜੀ ਤੋਂ ਗਵਾਈਆਂ ਸੀ ਆਪਾਂ।
ਹਾਂ ਬਿਲਕੁਲ,
ਹਾਂ, 5 ਦਿਨ ਅਸੀਂ ਮੈਂ ਹਾਈਡ ਕਰਕੇ ਰੱਖਿਆ ਸੀ ਕਿ ਮੈਂ ਫੀਮੇਲ ਵੌਇਸ ਹੀ ਕਰਾ ਲਈ ਹੈ, ਤੇ ਨਾਲੇ ਉਹਦੇ ਅੰਦਰ ਨਖਰੇ ਵਗੈਰਾ ਜਿਹੜੇ ਆਏ ਸਨ ਕਿ ਰੇਖੀ ਨਾ ਬੜਾ ਕਮੀਨਾ ਹੈ ਔਰ ਇਸਕੇ ਸਾਥ ਕੇ ਸਾਰੇ ਲੜਕੇ ਛਿਛੋਰੇ ਔਰ ਰਹਿਣੇ ਦੋ, ਰੰਗ ਲਗਾਨੇ ਦੋ।
ਹਾਂ, ਮਤਲਬ ਔਨ ਸ਼ੂਟ ਤੇ। ਹੂੰ
ਇਹ ਸਾਰੀਆਂ ਚੀਜ਼ਾਂ ਮੈਂ ਹੋਲੀ ਦੇ Song ਜਿਹੜਾ ਸ਼ੋਲੇ ਦਾ ਸੀ, ਉਸ ਤੋਂ ਕੱਢ ਕੇ ਦਿਮਾਗ ਦੇ ਅੰਦਰ ਸੀ ਤੇ ਮੈਂ ਉਹ ਪਾਤੀਆਂ ਤੇ ਉਹਨੂੰ ਨਿਭਾਇਆ ਬਹੁਤ ਚੰਗਾ ਆ ਰਿਹਾ ਨੇ ਤੇ ਮਿਊਜ਼ਿਕ ਤੁਸੀਂ ਦੇਖ ਹੀ ਰਹੇ ਹੋ।
ਤੁਸੀਂ ਜਿਹੜਾ ਫੀਮੇਲ ਵੋਕਲ ਸੁਣੀ ਹੈ ਨਾ, ਉਹ ਹੋਰ ਕੋਈ ਨਹੀਂ ਹੈ ਜੀ, ਸਾਡੇ ਹਨੀ ਭਾਜੀ ਦੇ ਧਰਮ ਪਤਨੀ, ਸਾਡੇ ਉਹ ਭਾਬੀ ਜੀ, ਜਿਨ੍ਹਾਂ ਨੇ ਬਹੁਤ ਸੋਹਣੀ ਵੋਕਲ ਦੇ ਕੇ ਤੇ ਉਸ ਗਾਣੇ ਨੂੰ ਹੋਰ ਵੀ ਚਾਰ ਚੰਦ ਲਗਾ ਦਿੱਤੇ।
chore chichore जहां चले जाए, कन्या वहां कोई बचना न चाहे।
ਉਮੀਦ ਕਰਦਾ ਕਿ ਉਹ ਸਾਡੇ ਨਾਲ ਹੋਰ ਵੀ ਅੱਗੇ ਇਸ ਤਰ੍ਹਾਂ ਗਾਣੇ
ਜ਼ਰੂਰ ਜ਼ਰੂਰ
ਅੱਗੇ
ਦੀ ਆਪਣੇ ਵੋਕਲ
ਜ਼ਰੂਰ।
ਮੈਂ ਲਿਖਿਆ ਨੇ ਬਹੁਤ ਚੰਗੇ ਚੰਗੇ ਗਾਣੇ ਆ ਰਿਹਾ, ਉਹ ਵੀ ਕਰੇਗੀ।
ਦਿੰਦੇ ਰਹਿਣਗੇ।
ਉਹ ਕਰਕੇ ਤਾਂ ਉਸ ਜਿੰਨਾ ਵੀ ਹੋ ਸਕੇਗਾ ਚੰਗੀ ਚੰਗੀ ਚੀਜ਼ਾਂ ਲੈ ਕੇ ਅਸੀਂ ਛੇਤੀ ਛੇਤੀ ਆ।
ਕਾਫੀ ਕੁਝ ਰੈਡੀ ਹੈ, ਬਹੁਤ ਕੁਝ ਰੈਡੀ ਹੈ।
ਹਾਂ, ਸੋ ਜੁੜੇ ਰਹੋ ਇਸ ਤਰ੍ਹਾਂ ਹੀ, ਜਸਟ ਰੇਖੀ ਦੇ ਗਾਣਿਆਂ ਨੂੰ ਪਿਆਰ ਦਿੰਦੇ ਰਹੋ। ਤੇ ਇੱਕ ਲਾਸਟ ਗੱਲ ਜਾਂਦੇ ਇਹਦੇ, ਰੱਥ ਤੇ ਬਹਿ ਕੇ ਕਿਵੇਂ ਲੱਗਿਆ?
ਹੂੰ ਹੂੰ। ਮਹਾਰਾਜਾ ਵਾਲੀ ਫੀਲਿੰਗ, ਮਹਾਰਾਜਾ ਵਾਲੀ ਫੀਲਿੰਗ।
ਹੈਂ? ਮਹਾਰਾਜਾ ਵਾਲੀ ਫੀਲਿੰਗ। ਇੱਕ ਵਿੱਚ ਕਿਸੇ ਨੇ ਉਹ ਕਮੈਂਟ ਬੜਾ ਸੋਹਣਾ ਦਿੱਤਾ ਸੀਗਾ, ਕਹਿੰਦੇ ਭਾਜੀ ਨੂੰ ਇਸ ਰੂਪ ਚ ਦੇਖ ਕੇ ਬੜਾ ਅੱਛਾ ਲੱਗਿਆ।
ਹੂੰ। ਅੱਛਾ,
ਅੱਛਾ,
ਤੇ ਉਸ ਵੀਰ ਨੂੰ ਕੀ ਕਹੋਗੇ ਹੁਣ ਤੁਸੀਂ?
ਉਹ ਮੇਰਾ ਛੋਟਾ ਭਰਾ ਹੈ ਨਵੀਨ, ਤੇ ਉਹ ਕਾਫੀ ਸਾਰੀ ਫਿਲਮਾਂ 'ਚ ਅੰਦਰ ਕੰਮ ਕਰ ਗਿਆ ਤੇ ਬਹੁਤ ਚੰਗਾ ਕਾਮੇਡੀਅਨ ਹੈ ਤੇ ਉਹਨੇ ਇਸ ਗਾਣੇ ਦੇ ਅੰਦਰ ਵੀ ਵਧੀਆ ਕੰਮ ਕੀਤਾ ਹੈ। ਪਿਆਰ ਕਰਦਾ ਹੈ, ਉਹਦੇ ਮੂੰਹੋਂ ਨਿਕਲਿਆ, ਚੰਗੀ ਗੱਲ ਹੈ।
ਉਹ ਇੱਕ ਨਾ ਭਾਜੀ ਦੀ ਇਹ ਖਾਸੀਅਤ ਆ ਕਿ ਨਵੀਨ ਬੰਬੇ ਤੋਂ ਸਪੈਸ਼ਲ, ਇੱਕ ਕਹਿੰਦੇ ਭਾਵੇਂ ਇੱਕ ਸੀਨ ਹੀ ਹੈ, ਸਪੈਸ਼ਲ ਨੂੰ ਬਾਈ ਏਅਰ ਬੰਬੇ ਤੋਂ ਲਖਨਊ ਬੁਲਾਇਆ, ਉਹਨੂੰ ਘੁਮਾਇਆ ਫਿਰਾਇਆ ਤੇ ਬਹੁਤ ਪਿਆਰ ਦਿੱਤਾ।
ਹੂੰ
ਮਤਲਬ ਇਹ ਖਾਸੀਅਤ ਆ, ਇਹ ਖਾਸੀਅਤ ਕਿਸੇ ਕਿਸੇ 'ਚ ਹੁੰਦੀ ਹੈ, ਹਰ ਕਿਸੇ ਬੰਦੇ 'ਚ ਇਹੋ ਜਿਹੀ ਖਾਸੀਅਤ ਹੁੰਦੀ।
ਬਿਲਕੁਲ।
ਸੋ ਨਵੀਨ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਗੁੱਡ ਲੱਕ, ਲਵ you. ਤੇ ਹੁਣ ਲਈਏ ਭਾਜੀ ਇਜਾਜ਼ਤ ਆਪਾਂ। ਮੈਂ ਸੋਚਿਆ ਕੇਕ ਨਾਲ ਨਾਲ ਖਾਣਾ, ਕੇਕ ਵਿਚਾਰਾ ਏਦਾਂ ਹੀ ਪਿਆ। ਚਲੋ ਕੇਕ
ਇਹ ਹੁਣ ਭਾਜੀ ਕੱਟ ਤੋਂ ਬਾਅਦ।
ਅਸੀਂ ਖਾ ਹੀ ਲੈਂਦੇ ਹਾਂ ਹੁਣ। ਚੰਗਾ ਜੀ, ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।